ਕਿਹੜੇ ਮਹੀਨਿਆਂ ਵਿੱਚ ਜਨਮੇ ਲੋਕਾਂ ਦੇ ਸੁਭਾਅ ਤੇ ਉਹਨਾਂ ਦੇ ਜਨਮ ਦੇ ਮਹੀਨੇ ਦੇ ਅਨੁਸਾਰ ਜਾਣੋ ਉਹਨਾਂ ਵਿੱਚ ਕਿਹੜੇ ਮਹਾਨ ਗੁਣ ਹੁੰਦੇ ਹਨ ਅਤੇ ਉਹਨਾਂ ਵਿੱਚ ਕਿਸ ਤਰ੍ਹਾਂ ਦੇ ਔਗਣ ਵੀ ਪਾਏ ਜਾਂਦੇ ਹਨ। ਇਹਨਾਂ ਦਾ ਭਵਿੱਖ, ਪਿਆਰ ਦੀ ਜ਼ਿੰਦਗੀ ਕਿਵੇਂ ਦਾ ਹੁੰਦਾ ਹੈ। ਇਹਨਾਂ ਦੇ ਜਨਮ ਦੇ ਮਹੀਨੇ ਦੁਆਰਾ ਜੋਤਿਸ਼ ਵਾਸਤੂ ਸ਼ਾਸਤਰ ਵਿਅਕਤੀ ਦੀਆਂ ਸ਼ਖਸੀਅਤਾਂ ਦੇ ਕਈ ਰਾਜ਼ ਵੀ ਉਜਾਗਰ ਕਰਦਾ ਹੈ। ਜਨਵਰੀ ਤੋਂ ਦਸੰਬਰ ਦੇ ਮਹੀਨਿਆਂ ਵਿੱਚ ਪੈਦਾ ਹੋਏ ਲੋਕਾਂ ਦੇ ਸੁਭਾਅ ਵੱਖੋ ਵੱਖ ਹੁੰਦੇ ਹਨ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਉਹਨਾਂ 12 ਮਹੀਨਿਆਂ ਵਿੱਚ ਇੱਕ ਮਹੀਨਾ ਅਜਿਹਾ ਵੀ ਹੁੰਦਾ ਹੈ ਜਿਸ ਵਿੱਚ ਜੇਕਰ ਕਿਸੇ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਸ ਨੂੰ ਬਹੁਤ ਹੀ ਮਹਾਨ ਮੰਨਿਆ ਜਾਂਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਪੂਰਨ ਅਸ਼ੀਰਵਾਦ ਤੁਹਾਡੇ ਤੇ ਬਣਿਆ ਹੀ ਰਹੇ, ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਨੰਬਰ 1, ਜਨਵਰੀ ਵਿੱਚ ਪੈਦਾ ਹੋਏ ਲੋਕਾਂ ਦੀ ਸੋਚਣ ਸ਼ਕਤੀ ਬੜੀ ਤੇਜ਼ ਹੁੰਦੀ ਹੈ। ਉਹ ਆਪਣੀ ਮਾਸੂਮੀਅਤ ਅਤੇ ਹਾਸੇ ਦੀ ਭਾਵਨਾ ਨਾਲ ਹਰ ਬੰਦੇ ਦੇ ਖਰਾਬ ਮੂਡ ਨੂੰ ਠੀਕ ਕਰਨ ਦਾ ਜਜ਼ਬਾ ਰੱਖਦੇ ਹਨ। ਉਹਨਾਂ ਨੂੰ ਕਿਸੇ ਦੇ ਮੂਡ ਨੂੰ ਠੀਕ ਕਰਨ ਵਿੱਚ ਬਹੁਤੀ ਦਿੱਕਤ ਨਹੀਂ ਆਉਂਦੀ। ਚੜ੍ਹਦੇ ਨਵੇਂ ਸਾਲ ਦੀ ਜਨਵਰੀ ਮਹੀਨੇ ਵਿੱਚ ਪੈਦਾ ਹੋਏ ਲੋਕਾਂ ਵਿੱਚ ਲੀਡਰਸ਼ਿਪ ਦੇ ਗੁਣ ਵੀ ਹੁੰਦੇ ਹਨ। ਜੇਕਰ ਤੁਹਾਡਾ ਜਨਮ ਕਿਸੇ ਵੀ ਸਾਲ ਦੇ ਜਨਵਰੀ ਮਹੀਨੇ 'ਚ ਹੋਇਆ ਹੈ ਤਾਂ ਜੋਤਿਸ਼ ਵਾਸਤੂ ਸ਼ਾਸਤਰ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਤੁਸੀਂ ਬਹੁਤ ਹੀ ਆਕਰਸ਼ਕ, ਖੁਸ਼ ਤੇ ਪੇਸ਼ੇਵਰ ਵਿਅਕਤੀ ਹੋ। ਤੁਹਾਡੀ ਕਿਸਮਤ ਦਾ ਚਮਕਦਾ ਸਿਤਾਰਾ ਹਮੇਸ਼ਾ ਤੁਹਾਡੇ ਨਾਲ ਹੀ ਰਹਿੰਦਾ ਹੈ। ਤੁਸੀਂ ਮਿਹਨਤ ਵਿੱਚ ਵਿਸ਼ਵਾਸ ਰੱਖਦੇ ਹੋ। ਤੁਹਾਡੇ ਕੋਲ ਹਰ ਇੱਕ ਬੰਦੇ ਨੂੰ ਪਛਾਣਨ ਦੀ ਵਿਲੱਖਣ ਸ਼ਕਤੀ ਹੁੰਦੀ ਹੈ। ਇਸ ਦੇ ਬਾਵਜੂਦ ਵੀ ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਤੋਂ ਧੋਖਾ ਖਾ ਜਾਂਦੇ ਹੋ। ਤੁਹਾਡੀ ਇਹ ਕਮੀ ਹੈ, ਤੁਸੀਂ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਪ੍ਰਤੀਕਿਰਿਆ ਦੇ ਦਿੰਦੇ ਹੋ ਅਤੇ ਕੰਨਾਂ ਦੇ ਵੀ ਕੱਚੇ ਹੁੰਦੇ ਹੋ। ਤੁਹਾਡੇ ਖੁਸ਼ਕਿਸਮਤ ਨੰਬਰ 5, 3, 1 ਤੇ ਤੁਹਾਡੇ ਖੁਸ਼ਕਿਸਮਤ ਰੰਗ ਗੂੜਾ ਬਲੂ, ਰੈੱਡ ਅਤੇ ਯੈਲੋ। ਨੰਬਰ 2, ਫਰਵਰੀ ਵਿੱਚ ਜਨਮੇ ਲੋਕ ਬਹੁਤ ਖੁਸ਼ ਸੁਭਾਅ ਵਾਲੇ ਹੁੰਦੇ ਹਨ। ਸਭ ਤੋਂ ਔਖੇ ਕੰਮਾਂ ਨੂੰ ਵੀ ਆਸਾਨੀ ਨਾਲ ਕਰਨ ਦਾ ਜਜ਼ਬਾ ਰੱਖਦੇ ਹਨ। ਫਰਵਰੀ ਦੇ ਮਹੀਨੇ 'ਚ ਪੈਦਾ ਹੋਏ ਲੋਕ ਆਪਣੇ ਆਪ ਨੂੰ ਇੰਨਾ ਮੇਨਟੇਨ ਰੱਖਦੇ ਹਨ ਕਿ ਉਹਨਾਂ ਦੀ ਉਮਰ ਦਾ ਵੀ ਪਤਾ ਲਗਾਉਣਾ ਮੁਸ਼ਕਲ ਹੋ ਜਾਂਦਾ ਹੈ ਅਤੇ ਇਹ ਲੋਕਾਂ ਵਿੱਚ ਬੜੀ ਕਸ਼ਿਸ਼ ਹੁੰਦੀ ਹੈ। ਇਹ ਕਿਸੇ ਨੂੰ ਵੀ ਪ੍ਰਭਾਵਿਤ ਕਰ ਸਕਦੇ ਹਨ। ਇਹ ਮਿਹਨਤੀ ਹੋਣ ਕਾਰਨ ਇਹਨਾਂ ਦਾ ਕੈਰੀਅਰ ਅਤੇ ਭਵਿੱਖ ਬਹੁਤ ਉੱਤਮ ਹੁੰਦਾ ਹੈ। ਦਿਲ ਦੇ ਸਾਫ਼ ਹੁੰਦੇ ਹਨ। ਫਰਵਰੀ 'ਚ ਜਨਮੇ ਲੋਕ ਦਿਆਲੂ ਸੁਭਾਅ ਦੇ ਹੁੰਦੇ ਹਨ, ਪਰ ਉਹ ਕਈ ਗੱਲਾਂ 'ਚ ਜਿੱਦੀ ਵੀ ਹੁੰਦੇ ਹਨ ਅਤੇ ਮਾਮਲਿਆਂ 'ਚ ਸਵਾਰਥ ਦੀ ਹੱਦ ਤੱਕ ਵੀ ਚਲੇ ਜਾਂਦੇ ਹਨ। ਇਹਨਾਂ 'ਚ ਆਕਰਸ਼ਣ ਅਤੇ ਅਜੀਬ ਜਿਹੀ ਅਦਭੁਤ ਸ਼ਕਤੀ ਹੁੰਦੀ ਹੈ। ਤੁਹਾਨੂੰ ਸਮਝਣਾ ਬਹੁਤਾ ਮੁਸ਼ਕਲ ਤਾਂ ਨਹੀਂ, ਪਰ ਇੰਨਾ ਸੌਖਾ ਵੀ ਨਹੀਂ। ਤੁਸੀਂ ਅਕਸਰ ਬੈਠੇ-ਬੈਠੇ ਹੀ ਧੋਖਾ ਖਾ ਜਾਂਦੇ ਹੋ, ਕਿਉਂਕਿ ਹਰ ਕਿਸੇ ਤੇ ਵਿਸ਼ਵਾਸ ਕਰਨਾ ਤੁਹਾਡੀ ਕਮਜ਼ੋਰੀ ਹੈ। ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਦਿਮਾਗ ਤੇ ਲਗਾ ਲੈਂਦੇ ਹੋ। ਕਿਸਮਤ ਦੇ ਮਾਮਲੇ ਵਿੱਚ ਤੁਹਾਨੂੰ ਥੋੜ੍ਹਾ ਪਛੜਿਆ ਮੰਨਿਆ ਜਾਂਦਾ ਹੈ। ਤੁਹਾਡੇ ਖੁਸ਼ਕਿਸਮਤ ਨੰਬਰ ਹਨ 4, 7, 9। ਤੁਹਾਡਾ ਲੱਕੀ ਰੰਗ ਸਫੈਦ, ਫਿੱਕਾ ਪਿਆਜੀ, ਗੂੜਾ ਲਾਲ। ਨੰਬਰ 3, ਮਾਰਚ ਦੇ ਮਹੀਨੇ ਵਿੱਚ ਜਨਮੇ ਲੋਕ ਦਿਲ ਦੇ ਨਰਮ ਹੁੰਦੇ ਹਨ। ਮੰਨਿਆ ਜਾਂਦਾ ਹੈ ਕਿ ਇਸ ਮਹੀਨੇ ਵਿੱਚ ਜਨਮ ਲੈਣ ਵਾਲੇ ਪਰਉਪਕਾਰੀ, ਦਿਆਲੂ ਅਤੇ ਧਾਰਮਿਕ ਸੁਭਾਅ ਦੇ ਹੁੰਦੇ ਹਨ। ਹਰ ਕਿਸੇ ਲਈ ਉਹਨਾਂ ਨੂੰ ਧੋਖਾ ਦੇਣਾ ਸੰਭਵ ਨਹੀਂ ਹੁੰਦਾ। ਇੱਕ ਵਾਰ ਜਦੋਂ ਉਹਨਾਂ ਦਾ ਭਰੋਸਾ ਟੁੱਟ ਜਾਂਦਾ ਹੈ ਤਾਂ ਇਸ ਨੂੰ ਵਾਪਸ ਜਿੱਤਣਾ ਮੁਸ਼ਕਲ ਹੁੰਦਾ ਹੈ। ਮਾਰਚ ਦੇ ਮਹੀਨੇ ਵਿੱਚ ਜਨਮ ਲੈਣ ਵਾਲੇ ਲੋਕ ਰਿਸ਼ਤਿਆਂ ਨੂੰ ਬਣਾਏ ਰੱਖਣ ਵਿੱਚ ਮਾਹਿਰ ਹੁੰਦੇ ਹਨ। ਉਹ ਕਦੇ ਵੀ ਆਪਣੇ ਆਪ ਸਾਥੀਆਂ ਨੂੰ ਧੋਖਾ ਨਹੀਂ ਦਿੰਦੇ। ਸੈਰ ਸਪਾਟੇ ਦੇ ਸ਼ੌਕੀਨ ਹੁੰਦੇ ਹਨ ਅਤੇ ਉਹਨਾਂ ਦਾ ਫਰੈਂਡ ਸਰਕਲ ਵੱਡਾ ਹੁੰਦਾ ਹੈ। ਇਸ ਮਹੀਨੇ ਵਿੱਚ ਪੈਦਾ ਹੋਣ ਵਾਲੇ ਲੋਕ ਬਹੁਤ ਬੋਲਚਾਲ ਵਾਲੇ ਅਤੇ ਹਾਸੇ ਮਜ਼ਾਕ ਵਾਲੇ ਹੁੰਦੇ ਹਨ ਅਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਤੁਹਾਡਾ ਝੁਕਾਅ ਅਧਿਆਤਮਿਕਤਾ ਵੱਲ ਵੀ ਹੈ ਅਤੇ ਵਿਵਹਾਰਕ ਪਹੁੰਚ ਅਪਣਾ ਕੇ ਤੁਸੀਂ ਬਹੁਤ ਪੈਸਾ ਕਮਾਉਂਦੇ ਹੋ। ਤੁਹਾਡੇ ਖੁਸ਼ਕਿਸਮਤ ਨੰਬਰ ਹਨ 3, 7, 9 ਤੇ ਤੁਹਾਡੇ ਖੁਸ਼ਕਿਸਮਤ ਰੰਗ ਹਨ ਗ੍ਰੀਨ, ਯੈਲੋ ਤੇ ਪਿੰਕ। ਨੰਬਰ 4, ਅਪ੍ਰੈਲ ਦੇ ਮਹੀਨੇ 'ਚ ਜਨਮੇ ਲੋਕ ਬਹੁਤ ਹੀ ਸੁੰਦਰ ਤੇ ਹਸਮੁਖ ਪਰ ਜਿੱਦੀ ਸੁਭਾਅ ਦੇ ਹੁੰਦੇ ਹਨ। ਕਲਾਤਮਕ ਚੀਜ਼ਾਂ ਦੇ ਸ਼ੌਕੀਨ ਹੁੰਦੇ ਹਨ। ਤੁਹਾਡੇ ਅੰਦਰ ਇਹ ਸ਼ੌਂਕ ਹੁੰਦੇ ਹਨ। ਤੁਹਾਡੇ ਅੰਦਰ ਇੱਕ ਖਾਸ ਕਿਸਮ ਦਾ ਜਨੂੰਨ ਪਾਇਆ ਜਾਂਦਾ ਹੈ। ਤੁਹਾਡਾ ਖਾਸ ਗੁਣ ਇਹ ਹੈ ਕਿ ਤੁਸੀਂ ਅਵਲ ਦਰਜੇ ਦੇ ਰੋਮਾਂਟਿਕ ਹੋ। ਉਹਨਾਂ ਦਾ ਆਪਣੇ ਆਪ ਤੇ ਬਹੁਤ ਘੱਟ ਕੰਟਰੋਲ ਹੁੰਦਾ ਹੈ। ਉਹਨਾਂ ਵਿੱਚ ਵਿਲੱਖਣ ਪ੍ਰਤਿਭਾ ਪਾਈ ਜਾਂਦੀ ਹੈ। ਉਹ ਜਿਸ ਵੀ ਖੇਤਰ ਵਿੱਚ ਪੈਰ ਰੱਖਦੇ ਹਨ, ਸਫਲਤਾ ਦੇ ਸਿਖਰ ਤੇ ਪਹੁੰਚ ਜਾਂਦੇ ਹਨ। ਦੋਸਤ ਅਤੇ ਪਰਿਵਾਰ ਉਸ ਨੂੰ ਬਹੁਤ ਪਿਆਰ ਕਰਦੇ ਹਨ। ਉਹ ਦੂਜਿਆਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹਨ। ਉਹ ਵਿਸ਼ਵਾਸਘਾਤ ਨੂੰ ਬਰਦਾਸ਼ਤ ਨਹੀਂ ਕਰਦੇ। ਇਹਨਾਂ ਦੇ ਲੱਕੀ ਨੰਬਰ 3, 7, 9 ਤੇ ਲੱਕੀ ਰੰਗ ਗ੍ਰੀਨ, ਯੈਲੋ ਤੇ ਗੁਲਾਬੀ।
ਨੰਬਰ 5, ਕੀ ਤੁਹਾਡਾ ਜਨਮ ਮਈ ਦੇ ਮਹੀਨੇ ਵਿੱਚ ਹੋਇਆ ਹੈ? ਜੇਕਰ ਹੈ ਤਾਂ ਤੁਸੀਂ ਬਹੁਤ ਹੀ ਆਕਰਸ਼ਕ ਅਤੇ ਪ੍ਰਸਿੱਧ ਹੋਵੋਗੇ, ਪਰ ਥੋੜ੍ਹਾ ਲਾਪਰਵਾਹ ਅਤੇ ਨਿਹਚੇ ਵਾਲੇ ਹੋ। ਇੱਕ ਵਾਰ ਜਦੋਂ ਕੁਝ ਕਰਨ ਦਾ ਫੈਸਲਾ ਕਰਦੇ ਹੋ ਤਾਂ ਉਸ ਨੂੰ ਪਾ ਕੇ ਹੀ ਹਟਦੇ ਹੋ। ਤੁਹਾਡੀ ਖਾਸੀਅਤ ਇਹ ਹੈ ਕਿ ਭੀੜ 'ਚ ਤੁਹਾਨੂੰ ਪਛਾਣਨਾ ਸੌਖਾ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦਾ ਆਕਰਸ਼ਕ ਸ਼ਖਸੀਅਤ ਹਰ ਕਿਸੇ ਦੇ ਧਿਆਨ ਨੂੰ ਆਪਣੇ ਵੱਲ ਖਿੱਚਦੀ ਹੈ। ਇੱਕ ਵਾਰ ਜਦੋਂ ਇਹਨਾਂ ਦਾ ਕਿਸੇ ਤੋਂ ਵਿਸ਼ਵਾਸ ਟੁੱਟ ਜਾਂਦਾ ਹੈ ਤਾਂ ਇਹ ਮੁੜ ਵਾਪਸ ਨਹੀਂ ਕੀਤਾ ਜਾ ਸਕਦਾ। ਇਹ ਲੋਕ ਦਿਲ ਦੇ ਸਾਫ਼ ਤੇ ਬਹੁਤ ਹੀ ਮਹਾਨ ਹੁੰਦੇ ਹਨ। ਬੰਧਨ ਵਿੱਚ ਜਾਂ ਕਿਸੇ ਦੇ ਦਬਾਅ ਹੇਠ ਆ ਕੇ ਕੰਮ ਕਰਨਾ ਤੁਹਾਡਾ ਸੁਭਾਅ ਨਹੀਂ ਹੈ। ਜਲਦੀ ਗੁੱਸੇ ਹੋ ਜਾਂਦੇ ਹੋ ਤੇ ਜਿੱਦੀ ਹੋਣਾ ਅਤੇ ਸਖਤ ਦਿਲ ਹੋਣਾ ਇਹਨਾਂ ਨੂੰ ਨਕਾਰਾਤਮਕ ਪਹਿਲੂ ਹੁੰਦਾ ਹੈ। ਸਾਹਿਤ ਅਤੇ ਕਲਾ ਵਿੱਚ ਇਹਨਾਂ ਦੀ ਰੁਚੀ ਨਜ਼ਰ ਆਉਂਦੀ ਹੈ। ਜਦੋਂ ਪਿਆਰ ਦੀ ਗੱਲ ਆਉਂਦੀ ਹੈ ਤਾਂ ਸਿਧਾਂਤਕ ਹੁੰਦੇ ਹਨ। ਇਹਨਾਂ ਦਾ ਲੱਕੀ ਨੰਬਰ 2, 3, 7, 8 ਤੇ ਲੱਕੀ ਰੰਗ ਸਫੈਦ, ਸਮੁੰਦਰੀ, ਬਲੂ, ਮਹਿੰਦੀ ਰੰਗਾ। ਨੰਬਰ 6, ਜੂਨ ਦੇ ਮਹੀਨੇ ਵਿੱਚ ਪੈਦਾ ਹੋਏ ਲੋਕਾਂ ਦੇ ਸੁਭਾਅ ਦੀ ਖਾਸ ਗੱਲ ਇਹ ਹੈ ਕਿ ਉਹ ਬਹੁਤ ਹੀ ਨਰਮ ਹੁੰਦੇ ਹਨ। ਲੋਕਾਂ ਦੀ ਮਦਦ ਕਰਨ ਤੋਂ ਕਦੇ ਪਿੱਛੇ ਨਹੀਂ ਹਟਦੇ। ਜੂਨ ਵਿੱਚ ਪੈਦਾ ਹੋਏ ਲੋਕ ਬਹੁਤ ਹੀ ਕਲਪਨਾਸ਼ੀਲ ਹੁੰਦੇ ਹਨ। ਮਨ ਵਿੱਚ ਕਈ ਰੋਮਾਂਚਕ ਖਿਆਲ ਆਉਂਦੇ ਰਹਿੰਦੇ ਹਨ। ਹਾਲਾਂਕਿ ਇਹ ਨਹੀਂ ਪਤਾ ਕਿ ਇਹਨਾਂ ਲੋਕਾਂ ਦਾ ਮੂਡ ਕਦੋਂ ਬਦਲ ਜਾਵੇ। ਤੁਹਾਨੂੰ ਇੱਕ ਪਲ ਵਿੱਚ ਅਚਾਨਕ ਗੁੱਸਾ ਆ ਸਕਦਾ ਹੈ। ਇਸ ਮਹੀਨੇ 'ਚ ਜਨਮੇ ਲੋਕ ਰੋਮਾਂਸ ਦੇ ਮਾਮਲੇ 'ਚ ਵੀ ਨੰਬਰ 1 ਹੁੰਦੇ ਹਨ। ਆਪਣੀ ਗੱਲ ਤੇ ਅਡੋਲ ਰਹਿਣ ਕਾਰਨ ਕਈ ਵਾਰ ਆਪਣਾ ਨੁਕਸਾਨ ਵੀ ਕਰ ਲੈਂਦੇ ਹਨ। ਉਹ ਆਪਣੇ ਗੁੱਸੇ ਤੇ ਕਾਬੂ ਨਹੀਂ ਰੱਖਦੇ ਅਤੇ ਬਿਨਾਂ ਸੋਚੇ ਸਮਝੇ ਕਿਸੇ ਨੂੰ ਵੀ ਕੁਝ ਵੀ ਕਹਿ ਦਿੰਦੇ ਹਨ। ਉਹ ਲੁੱਕ ਛਿਪ ਕੇ ਰੋਮਾਂਸ ਕਰਨਾ ਪਸੰਦ ਕਰਦੇ ਹਨ। ਜੇ ਉਹਨਾਂ ਦੇ ਸਿਤਾਰੇ ਥੋੜ੍ਹਾ ਜਿਹਾ ਵੀ ਸਹਿਯੋਗ ਕਰਦੇ ਹਨ ਤਾਂ ਉਹ ਹਰ ਕਿਸੇ ਤੇ ਛਾ ਜਾਣ ਦੀ ਤਾਕਤ ਵੀ ਰੱਖਦੇ ਹਨ। ਇਹਨਾਂ ਦਾ ਲੱਕੀ ਨੰਬਰ 4, 6, 9 ਤੇ ਲੱਕੀ ਰੰਗ ਸੰਤਰੀ, ਮਜੈਂਟਾ ਅਤੇ ਯੈਲੋ। ਨੰਬਰ 7, ਜੁਲਾਈ 'ਚ ਜਨਮੇ ਲੋਕ ਆਰਥਿਕ ਤੌਰ ਤੇ ਬਹੁਤ ਮਜ਼ਬੂਤ ਹੁੰਦੇ ਹਨ। ਇਹ ਲੋਕ ਜਾਣਦੇ ਹਨ ਕਿ ਪੈਸੇ ਦਾ ਪ੍ਰਬੰਧ ਕਿਵੇਂ ਕਰਨਾ ਹੈ, ਇਸ ਨੂੰ ਕਿਵੇਂ ਖਰਚ ਕਰਨਾ ਹੈ ਅਤੇ ਇਸ ਨੂੰ ਕਿਵੇਂ ਬਚਾਉਣਾ ਹੈ। ਇਹਨਾਂ ਦਾ ਸੁਭਾਅ ਬਹੁਤ ਸ਼ਾਂਤ ਹੁੰਦਾ ਹੈ। ਉਹਨਾਂ ਨੂੰ ਆਪਣੇ ਕੈਰੀਅਰ 'ਚ ਕਾਫੀ ਸਫਲਤਾ ਮਿਲਦੀ ਹੈ। ਦੂਜਿਆਂ ਪ੍ਰਤੀ ਈਰਖਾ ਜਾਂ ਨਫ਼ਰਤ ਦੀਆਂ ਭਾਵਨਾਵਾਂ ਨਹੀਂ ਰੱਖਦੇ। ਇਹਨਾਂ ਦੇ ਲੱਕੀ ਨੰਬਰ ਹਨ 4, 2, 9 ਤੇ ਲੱਕੀ ਰੰਗ ਸੰਤਰੀ, ਯੈਲੋ ਅਤੇ ਬਲੂ ਤੇ ਸਿਲਵਰ।
ਨੰਬਰ 8, ਅਗਸਤ ਦੇ ਮਹੀਨੇ ਵਿੱਚ ਜਨਮੇ ਲੋਕ ਬੁੱਧੀਮਾਨ ਹੁੰਦੇ ਹਨ ਤੇ ਨਾਲ ਹੀ ਉਹ ਬਹੁਤ ਕੰਜੂਸ ਹੁੰਦੇ ਹਨ, ਜੋ ਉਹਨਾਂ ਨੂੰ ਅਮੀਰ ਬਣਾਉਂਦੇ ਹਨ। ਉਹ ਸਮਾਜ ਦੀ ਭਲਾਈ ਦੇ ਕੰਮਾਂ ਵਿੱਚ ਬਹੁਤ ਸਰਗਰਮ ਹੁੰਦੇ ਹਨ। ਉਹਨਾਂ ਦੇ ਚੋਣਵੇਂ ਦੋਸਤ ਹੁੰਦੇ ਹਨ। ਉਹਨਾਂ ਦੇ ਅੰਦਰ ਅਦਭੁਤ ਪ੍ਰਭਤਾ ਛੁਪੀ ਹੁੰਦੀ ਹੈ। ਤੁਸੀਂ ਕਲਾ, ਸਾਹਿਤ ਅਤੇ ਵੱਖ-ਵੱਖ ਰਚਨਾਤਮਕ ਵਿਧਾਵਾਂ ਵਿੱਚ ਆਪਣੀ ਵੱਖਰੀ ਪਛਾਣ ਬਣਾਈ ਹੁੰਦੀ ਹੈ। ਉਹ ਆਪਣੀ ਮਰਜ਼ੀ ਦੇ ਮਾਲਕ ਅਤੇ ਸਪਸ਼ਟ ਹੁੰਦੇ ਹਨ। ਪਿਆਰ ਦੇ ਮਾਮਲੇ 'ਚ ਉਹ ਰਿਸ਼ਤੇ ਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ। ਬੇਕਾਰ ਜਿੱਦ ਤੁਹਾਨੂੰ ਅੱਗੇ ਵਧਣ ਤੋਂ ਰੋਕਦੀ ਹੈ। ਤੁਹਾਡੇ ਲੱਕੀ ਨੰਬਰ 2, 5, 9। ਤੁਹਾਡਾ ਲੱਕੀ ਰੰਗ ਸਲੇਟੀ, ਸੁਨਹਿਰਾ ਅਤੇ ਰੈੱਡ। ਨੰਬਰ 9, ਸਤੰਬਰ ਮਹੀਨੇ 'ਚ ਜਨਮੇ ਲੋਕ ਬਹੁਤ ਨਰਮ ਦਿਲ ਅਤੇ ਭਾਵੁਕ ਹੁੰਦੇ ਹਨ, ਪਰ ਦੂਜਿਆਂ ਦੇ ਸਾਹਮਣੇ ਆਪਣੇ ਆਪ ਨੂੰ ਬਹੁਤ ਮਜ਼ਬੂਤ ਦਿਖਾਉਂਦੇ ਹਨ। ਇਹ ਲੋਕ ਆਪਣੀ ਜ਼ਿੰਦਗੀ 'ਚ ਸਭ ਕੁਝ ਹਾਸਲ ਕਰ ਲੈਂਦੇ ਹਨ, ਪਰ ਇਸ ਦੇ ਲਈ ਉਹਨਾਂ ਨੂੰ ਕਾਫੀ ਸੰਘਰਸ਼ ਕਰਨਾ ਪੈਂਦਾ ਹੈ। ਇਹ ਲੋਕ ਬਹੁਤ ਮਿਹਨਤੀ ਹੁੰਦੇ ਹਨ ਤੇ ਹਸਮੁਖ ਹੋਣ ਦੇ ਨਾਲ-ਨਾਲ ਇਹ ਲੋਕ ਬਹੁਤ ਜਲਦੀ ਆਕੜ ਵੀ ਜਾਂਦੇ ਹਨ, ਪਰ ਇਹ ਆਪਣੇ ਗੁੱਸੇ ਨੂੰ ਛੁਪਾ ਕੇ ਨਹੀਂ ਰੱਖਦੇ ਅਤੇ ਤੁਰੰਤ ਜ਼ਾਹਰ ਕਰ ਦਿੰਦੇ ਹਨ। ਇਹ ਲੋਕ ਬਹੁਤ ਰਚਨਾਤਮਕ ਹੁੰਦੇ ਹਨ ਅਤੇ ਹਰ ਕੰਮ ਵਿੱਚ ਸੰਪੂਰਨਤਾ ਪਸੰਦ ਕਰਦੇ ਹਨ। ਪਿਆਰ ਦੇ ਮਾਮਲਿਆਂ ਵਿੱਚ ਇਹ ਲੋਕ ਇਮਾਨਦਾਰ ਸਾਬਤ ਹੁੰਦੇ ਹਨ। ਇਹਨਾਂ ਦਾ ਲੱਕੀ ਨੰਬਰ 7, 9, 3 ਤੇ ਲੱਕੀ ਰੰਗ ਇਹਨਾਂ ਦੇ ਬਲੈਕ, ਗ੍ਰੀਨ ਤੇ ਸੁਨਹਿਰਾ। ਨੰਬਰ 10, ਅਕਤੂਬਰ ਮਹੀਨੇ 'ਚ ਜਨਮੇ ਲੋਕ ਆਕਰਸ਼ਕ ਹੁੰਦੇ ਹਨ। ਉਹ ਹਮੇਸ਼ਾ ਜਵਾਨ ਨਜ਼ਰ ਆਉਂਦੇ ਹਨ। ਉਹ ਬੋਲਣ ਦੀ ਕਲਾ ਦੇ ਮਾਹਿਰ ਹੁੰਦੇ ਹਨ। ਉਹ ਰਿਸ਼ਤਿਆਂ ਨੂੰ ਵੀ ਚੰਗਾ ਸਮਝਦੇ ਹਨ। ਇਹ ਲੋਕ ਰਿਸ਼ਤੇ ਨਿਭਾਉਣਾ ਚੰਗੀ ਤਰ੍ਹਾਂ ਜਾਣਦੇ ਹਨ। ਇਹ ਲੋਕ ਆਪਣੇ ਮਿੱਥੇ ਹੋਏ ਟੀਚੇ ਦੀ ਪ੍ਰਾਪਤੀ ਕਰਨ ਤੋਂ ਬਾਅਦ ਹੀ ਦਮ ਲੈਂਦੇ ਹਨ। ਇਸ ਮਹੀਨੇ ਵਿੱਚ ਪੈਦਾ ਹੋਏ ਲੋਕ ਲਗਾਤਾਰ ਸਫਲਤਾ ਦੇ ਸਿਖਰ ਤੇ ਪਹੁੰਚਣ ਦਾ ਸੁਪਨਾ ਦੇਖਦੇ ਹਨ ਅਤੇ ਇਸ ਨੂੰ ਹਾਸਲ ਕਰਨ ਲਈ ਸਖਤ ਮਿਹਨਤ ਵੀ ਕਰਦੇ ਹਨ। ਅਕਤੂਬਰ ਮਹੀਨੇ ਵਿੱਚ ਜਨਮ ਲੈਣ ਵਾਲੇ ਲੋਕ ਬਹੁਤ ਹੀ ਮਹਾਨ ਹੁੰਦੇ ਹਨ ਤੇ ਧਨ ਦੌਲਤ, ਸ਼ੋਹਰਤ ਸਭ ਕੁਝ ਆਪਣੇ ਪੈਰੀਂ ਪਾਉਂਦੇ ਹਨ, ਪਰ ਉਹ ਕਦੇ ਵੀ ਮਾਣ ਮਹਿਸੂਸ ਨਹੀਂ ਕਰਦੇ। ਉਹ ਭਾਵੁਕ ਵੀ ਹੋ ਜਾਂਦੇ ਹਨ, ਪਰ ਜੀਵਨ ਵਿੱਚ ਕਈ ਪਹਿਲੂਆਂ ਵਿੱਚ ਉਹਨਾਂ ਦਾ ਵਿਵਹਾਰਕ ਰੂਪ ਦੇਖਣ ਨੂੰ ਮਿਲਦਾ ਹੈ। ਉਹ ਪਿਆਰ ਦੇ ਮਾਮਲੇ ਵਿੱਚ ਪੱਕੇ ਹੁੰਦੇ ਹਨ। ਇਹਨਾਂ ਦਾ ਲੱਕੀ ਨੰਬਰ ਹੈ 2, 6, 7, 8 ਤੇ ਲੱਕੀ ਰੰਗ ਰੈੱਡ, ਗ੍ਰੀਨ ਤੇ ਬਲੈਕ। ਨੰਬਰ 11, ਨਵੰਬਰ ਮਹੀਨੇ ਵਿੱਚ ਜਨਮੇ ਲੋਕ ਬਹੁਤ ਰਚਨਾਤਮਕ ਹੁੰਦੇ ਹਨ। ਉਹ ਆਸਾਨੀ ਨਾਲ ਨਵੇਂ ਵਿਚਾਰ ਅਤੇ ਰਚਨਾਤਮਕ ਢੰਗ ਨਾਲ ਲੱਭ ਲੈਂਦੇ ਹਨ। ਇਸ ਮਹੀਨੇ ਵਿੱਚ ਜਨਮ ਲੈਣ ਵਾਲੇ ਲੋਕਾਂ ਦੀ ਦਿੱਖ ਚੰਗੀ ਹੁੰਦੀ ਹੈ। ਉਹਨਾਂ ਦੀ ਸ਼ਖਸੀਅਤ ਅਜਿਹੀ ਹੁੰਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਉਹਨਾਂ ਤੋਂ ਦੂਰ ਨਹੀਂ ਕਰ ਸਕਦੇ। ਉਹ ਆਪਣੇ ਦੋਸਤਾਂ ਵਿੱਚ ਬਹੁਤ ਮਸ਼ਹੂਰ ਹੁੰਦੇ ਹਨ ਤੇ ਮਿਹਨਤੀ ਵੀ ਹੁੰਦੇ ਹਨ। ਉਹ ਕੋਈ ਵੀ ਸ਼ਾਰਟਕੱਟ ਲੈਣਾ ਪਸੰਦ ਨਹੀਂ ਕਰਦੇ। ਦੋਸਤੀ ਤੇ ਰਿਸ਼ਤਿਆਂ ਦੇ ਮਾਮਲੇ ਵਿੱਚ ਉਹ ਹਮੇਸ਼ਾ ਇਮਾਨਦਾਰ ਰਹਿੰਦੇ ਹਨ। ਉਹ ਆਪਣੇ ਦੋਸਤਾਂ ਨੂੰ ਕਦੇ ਨਹੀਂ ਛੱਡਦੇ। ਉਹ ਆਪਣੀ ਨਿੱਜੀ ਜ਼ਿੰਦਗੀ ਵਿੱਚ ਪਿਆਰ ਮੁਹੱਬਤ ਹੀ ਪਸੰਦ ਕਰਦੇ ਹਨ। ਇਹਨਾਂ ਲੋਕਾਂ ਦਾ ਲੱਕੀ ਨੰਬਰ 3, 1, 7 ਤੇ ਲੱਕੀ ਰੰਗ ਗੁਲਾਬੀ, ਸਫੈਦ ਤੇ ਬਰਾਊਨ। ਨੰਬਰ 12 ਦਸੰਬਰ ਮਹੀਨੇ ਵਿੱਚ ਪੈਦਾ ਹੋਏ ਲੋਕ ਕਦੇ ਵੀ ਆਪਣੇ ਅਸੂਲ ਨਹੀਂ ਛੱਡਦੇ। ਉਹਨਾਂ ਨੂੰ ਖੁੱਲ੍ਹ ਕੇ ਬੋਲਣ ਦੀ ਆਦਤ ਹੁੰਦੀ ਹੈ। ਉਹਨਾਂ ਦਾ ਸੁਭਾਅ ਵਿਵਹਾਰਕ ਹੁੰਦਾ ਹੈ। ਉਹ ਸਾਰਿਆਂ ਨਾਲ ਮਿਲ ਜੁਲ ਕੇ ਰਹਿੰਦੇ ਹਨ। ਉਹਨਾਂ ਦੀ ਸ਼ਖਸੀਅਤ ਵਿੱਚ ਕਸ਼ਿਸ਼ ਹੁੰਦੀ ਹੈ ਤੇ ਪਿਆਰ ਦੇ ਮਾਮਲਿਆਂ 'ਚ ਜ਼ਿਆਦਾ ਸਰਗਰਮ ਰਹਿੰਦੇ ਹਨ। ਉਹ ਬੰਨ੍ਹ ਕੇ ਕੰਮ ਕਰਨਾ ਪਸੰਦ ਨਹੀਂ ਕਰਦੇ। ਉਹਨਾਂ ਦਾ ਆਤਮ ਵਿਸ਼ਵਾਸ ਕਮਾਲ ਦਾ ਹੁੰਦਾ ਹੈ। ਕਈ ਵਾਰ ਉਹ ਕੰਮ ਕਾਹਲੀ ਵਿੱਚ ਕਰ ਲੈਂਦੇ ਹਨ। ਉਹਨਾਂ ਦੀ ਇਹ ਆਦਤ ਕਈ ਵਾਰ ਉਹਨਾਂ ਨੂੰ ਮੁਸੀਬਤ ਵਿੱਚ ਪਾ ਦਿੰਦੀ ਹੈ। ਉਹ ਥੋੜ੍ਹੇ ਜਿਹੇ ਹੰਕਾਰੀ ਵੀ ਹੁੰਦੇ ਹਨ। ਉਹ ਘਰ ਤੋਂ ਬਾਹਰ ਮੌਜ ਮਸਤੀ ਦੀ ਜ਼ਿੰਦਗੀ ਦੇ ਸ਼ੌਕੀਨ ਵੀ ਹੁੰਦੇ ਹਨ। ਉਹ ਆਪਣੇ ਆਪ ਨੂੰ ਉੱਤਮ ਸਮਝਦੇ ਹਨ ਕਿ ਹਰ ਪਾਸਿਓਂ ਲੋਕ ਉਹਨਾਂ ਦੀ ਹੀ ਪ੍ਰਸ਼ੰਸਾ ਕਰਨ। ਇਹ ਕਿਸੇ ਦੇ ਪੈਰਾਂ ਦਾ ਰੋੜਾ ਨਹੀਂ ਬਣਦੇ ਤੇ ਨਾ ਹੀ ਇਹਨਾਂ ਤੋਂ ਕੋਈ ਦੁਖੀ ਹੁੰਦਾ ਹੈ। ਇਹ ਹਸਮੁਖ ਵੀ ਹੁੰਦੇ ਹਨ। ਇਹਨਾਂ ਦਾ ਲੱਕੀ ਨੰਬਰ ਹੈ 1, 3, 8 ਤੇ ਇਹਨਾਂ ਦਾ ਲੱਕੀ ਰੰਗ ਹੈ ਯੈਲੋ, ਬਰਾਊਨ ਤੇ ਰੈੱਡ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟਾਂ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖਣਾ ਨਾ ਭੁੱਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।